Jagat Sewak ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਮਿੱਡੂ ਖੇੜੇ ਦਾ ਨਾਮ ਜ਼ਰੂਰ ਸੁਣਿਆ ਹੋਊ, ਵਿੱਕੀ ਮਿੱਡੂ ਖੇੜਾ। ਉਹਦੀ ਤਸਵੀਰ ਵੀ ਤੁਸੀਂ ਵੇਖ ਰਹੇ ਹੋ ਇਸ ਟਾਈਮ। ਇਹ ਬਾਘੇ ਪੁਰਾਣੇ ਦੇ ਵਿੱਚ ਤਸਵੀਰ ਲੱਗੀ ਆ, ਜਿੱਥੇ ਇਸ ਟਾਈਮ ਕਾਫੀ ਨੌਜਵਾਨ ਜਿਹੜੇ ਮਿੱਡੂ ਖੇੜੇ ਨਾਲ ਪਿਆਰ ਕਰਦੇ ਸੀਗੇ ਤੇ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਅੱਜ ਇੱਥੇ ਜਿਹੜਾ ਦਰਖਤ ਵੰਡਣ ਦਾ ਪ੍ਰੋਗਰਾਮ ਰੱਖਿਆ ਗਿਆ ਹੈ। ਤੁਸੀਂ ਟਰਾਲੀਆਂ 'ਚ ਵੇਖ ਸਕਦੇ ਹੋ, ਬੂਟੇ ਬੜੇ ਲਿਆਂਦੇ ਹੋਏ ਆ, ਨੌਜਵਾਨ ਖੜੇ ਹੈਗੇ ਆ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਉਹਨਾਂ ਦੇ ਨਾਲ। ਪਰ ਤਸਵੀਰਾਂ ਇੱਕ ਵਾਰ ਜ਼ਰੂਰ ਵੇਖ ਲਓ ਵੀ ਜਿਹੜਾ ਅੱਜ ਜਿਹੜਾ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਜਿਹੜਾ ਇੱਥੇ ਇਹਨਾਂ ਨੇ ਪ੍ਰੋਗਰਾਮ ਰੱਖਿਆ ਹੈ। ਇੰਦਰਜੀਤ ਹੋਣੀ ਖੜੇ, ਇੰਦਰਜੀਤ ਨੂੰ ਪੁੱਛਦੇ ਹਾਂ। ਇੰਦਰਜੀਤ, ਅੱਜ ਦਾ ਜਿਹੜਾ ਪ੍ਰੋਗਰਾਮ ਆ ਸਾਰਾ, ਇਹਦੇ ਸੰਬੰਧ ਦੱਸੋ।
ਸਾਡਾ ਜੀ ਭਰਾ ਵਿੱਕੀ ਮਿੱਡੂ ਖੇੜਾ, ਜੋ ਕਿ 7 ਅਗਸਤ 2021 ਨੂੰ ਇਸ ਦੁਨੀਆ ਤੋਂ ਆਪਾਂ ਨੂੰ ਸਾਰਿਆਂ ਨੂੰ ਮਤਲਬ ਵਿਛੋੜਾ ਦੇ ਗਏ ਸੀ, ਉਹਦੀ ਯਾਦ ਦੇ ਵਿੱਚ ਅਸੀਂ ਜਿਹੜਾ ਕਿ ਉਹਦੇ ਜਨਮ ਦਿਨ, ਅੱਜ ਜਨਮ ਦਿਨ ਸੀਗਾ 26 ਜੁਲਾਈ ਨੂੰ, ਉਹਨੂੰ ਮੁੱਖ ਰੱਖਦੇ ਹੋਏ ਜਿਹੜਾ ਕਿ ਅਸੀਂ ਬੂਟੇ ਵੰਡ ਰਹੇ ਹਾਂ ਆਪਣੇ ਬਾਘਾ ਪੁਰਾਣਾ ਦੇ ਵਿੱਚ ਅਤੇ ਉਹਨਾਂ ਦੇ ਬ੍ਰਦਰ ਸਰਦਾਰ ਅਜੇਪਾਲ ਮਿੱਡੂ ਖੇੜਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਆ, ਉਹ ਲੋਕ ਭਲਾਈ ਦੇ ਕੰਮ ਕਾਫੀ ਪਿਛਲੇ ਲੰਮੇ ਸਮੇਂ ਤੋਂ ਕਰ ਰਹੀ ਆ। ਉਹਦੇ ਕਰਕੇ ਸਾਰੇ ਪੰਜਾਬ ਦੇ ਨਾਲ ਲੱਗਦੀਆਂ ਸਟੇਟਾਂ ਦੇ ਵਿੱਚ ਵੀ ਜਿੱਥੇ ਜਿੱਥੇ ਵਿੱਕੀ ਦੇ ਚਾਹਣ ਵਾਲੇ ਯਾਰ ਮਿੱਤਰ, ਸੱਜਣ ਮਿੱਤਰ ਉਹਨੇ ਕਮਾਏ ਸੀ ਤੇ ਉੱਥੇ ਅੱਜ ਜਿਹੜੇ ਕਿ ਪ੍ਰੋਜੈਕਟ ਗੋ ਗ੍ਰੀਨ ਦੇ ਅਧੀਨ ਬੂਟੇ ਵੰਡੇ ਜਾ ਰਹੇ ਆ।
ਕੀ ਉਹਨਾਂ ਦੇ ਕੋਈ ਪਰਿਵਾਰ ਚੋਂ ਮੈਂਬਰ ਜਾਂ ਕੋਈ ਹੋਰ ਆਇਆ ਵਾ ਕੋਈ?
ਨਹੀਂ, ਉਹ ਥੋੜੇ ਜਿਹੇ 10 ਦਿਨ ਪਹਿਲਾਂ ਸਰਦਾਰ ਅਜੇਪਾਲ ਮਿੱਡੂ ਖੇੜਾ ਜੀ ਆਪਣੇ ਇੱਥੇ ਮੁੰਡਾ ਜੇਪੀ ਬਰਾੜ, ਇਹ ਪ੍ਰੈਜ਼ੀਡੈਂਟ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਇਹਨਾਂ ਦੇ ਗ੍ਰਹਿ ਵਿਖੇ ਆਏ ਸੀ ਅਤੇ ਉੱਥੇ ਬੂਟਾ ਲਾ ਕੇ ਪੰਜਾਬ ਗੋ ਗ੍ਰੀਨ ਜਿਹੜੀ ਆਪਣੀ ਮੁਹਿੰਮ ਆ, ਇਹਦਾ ਆਗਾਜ਼ ਕਰਕੇ ਗਏ ਸੀ, ਸ਼ੁਰੂਆਤ ਕਰਕੇ ਗਏ ਸੀ।
ਜੇਪੀ, ਮਤਲਬ ਜਿਵੇਂ ਨੌਜਵਾਨਾਂ ਵੱਲੋਂ ਕਹਿੰਦੇ ਮਿੱਡੂ ਖੇੜਾ ਨੂੰ ਇੱਕ ਰੋਲ ਮਾਡਲ ਦੇ ਰੂਪ ਦੇ ਵਿੱਚ ਮੰਨ ਕੇ ਤੁਸੀਂ ਸਮਰਪਿਤ ਉਹਨਾਂ ਨੂੰ ਜਿਹੜਾ ਇਹ ਸਾਰਾ ਬੂਟੇ ਵੰਡ ਰਹੇ ਆ, ਕੀ ਕਹੋਗੇ?
ਹਾਂਜੀ, ਬਿਲਕੁਲ ਜੀ। ਉਹ ਇੱਕ ਮੰਨ ਲਓ ਵੀ ਜਿਹੜਾ ਵੀ ਉਹਨਾਂ ਨਾਲ ਨੌਜਵਾਨ ਜੁੜਦਾ ਸੀ ਤਾਂ ਉਹ ਜੁੜਿਆ ਹੀ ਰਹਿ ਜਾਂਦਾ ਸੀ। ਉਹ ਇੰਨਾ ਪਿਆਰ ਸੀਗਾ ਉਹਨਾਂ ਦਾ, ਇੰਨੇ ਉਹਨਾਂ ਨੇ ਯਾਰ ਦੋਸਤ ਕਮਾਏ ਸੀ ਪੂਰੇ। ਆਪਾਂ ਅੱਜ ਬਾਘੇ ਪੁਰਾਣੇ ਦੀ ਗੱਲ ਕਰ ਰਹੇ ਹਾਂ, ਨੇੜੇ ਤੇੜੇ ਚਲੋ ਸਾਡੇ ਦੋਨਾਂ ਭਰਾਵਾਂ ਦੀ ਡਿਊਟੀ ਲੱਗੀ ਨਾਲ ਦੇ ਏਰੀਆ, ਮੁੱਦਕੀ ਹੋ ਗਿਆ, ਤਲਵੰਡੀ ਭਾਈ ਮੋਗਾ, ਨਿਹਾਲ ਸਿੰਘ ਵਾਲਾ ਦੇ ਵਿੱਚ ਅਸੀਂ ਦੋਨਾਂ ਭਰਾਵਾਂ ਦੀ ਡਿਊਟੀ ਸੀ ਬੂਟੇ ਲਾਉਣ ਦੀ। ਪੂਰੇ ਪੰਜਾਬ 'ਚ ਸਾਰੇ ਜਗ੍ਹਾ ਲਵਾਈ ਹੈ ਡਿਊਟੀ ਆਪਣੇ ਬਾਈ ਅਜੇਪਾਲ, ਉਹਨਾਂ ਦੇ ਭਰਾ ਅਜੇਪਾਲ ਮਿੱਡੂ ਖੇੜਾ ਜੀ ਵੱਲੋਂ। ਤੇ ਇਹ ਬਾਈ ਦੀ ਇੰਨੀ ਕੁ ਯਾਰੀ ਦੋਸਤੀ ਮਿੱਤਰਤਾ ਸੀ ਵੀ ਪੰਜਾਬ ਛੱਡ ਕੇ ਯੂਪੀ, ਆਪਣੇ ਨਾਲ ਦੀਆਂ ਜਿੰਨੀਆਂ ਲੱਗਦੀਆਂ ਸਟੇਟਾਂ, ਹਿਮਾਚਲ, ਹਰਿਆਣਾ, ਰਾਜਸਥਾਨ, ਸਾਰੀਆਂ ਦੇ ਵਿੱਚ ਜੀ ਅੱਜ ਬੂਟੇ ਲੱਗਣਗੇ। ਉਹਨਾਂ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਬਰਥਡੇ ਦੇ ਉੱਤੇ ਇਹ ਆਪਣਾ ਪਲਾਂਟੇਸ਼ਨ ਕੀਤੀ ਜਾਣੀ। ਪ੍ਰੋਜੈਕਟ ਗੋ ਗ੍ਰੀਨ ਚਲਾਏ, ਪਿਛਲੀ ਵਾਰੀ ਵੀ ਚਲਾਇਆ ਸੀ ਆਪਾਂ, ਬਾਘੇ ਪੁਰਾਣੇ ਦੇ ਵਿੱਚ ਕੀਤਾ ਸੀ, ਉਦੋਂ 1500 2000 ਬੂਟਾ ਲਾਇਆ ਸੀ। ਇਸ ਵਾਰੀ ਅਸੀਂ 4500 ਤੋਂ 5000 ਬੂਟਾ ਬਾਘੇ ਪੁਰਾਣੇ ਦੇ ਵਿੱਚ ਵੰਡ ਰਹੇ ਹਾਂ ਜੀ। ਕੁਝ ਲਾਉਣੇ ਵੀ ਆ ਬੂਟੇ ਆਪਦੇ ਪਿੰਡਾਂ ਦੇ ਵਿੱਚ।
ਆਪਾਂ ਬਾਈ ਮਿੱਡੂ ਖੇੜਾ ਦੀ ਯਾਦ ਵਿੱਚ ਬੂਟੇ ਵੰਡ ਰਹੇ ਆ ਸਾਰੇ ਭਰਾਵਾਂ ਦੇ ਸਹਿਯੋਗ ਨਾਲ। 4 ਤੋਂ 5000 ਬੂਟਾ ਆਪਾਂ ਨੇੜੇ ਤੇੜੇ ਦੇ ਸਾਰੇ ਪਿੰਡਾਂ ਵਿੱਚ ਵੰਡ ਰਹੇ ਆ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਬਾਈ, ਸਾਰਿਆਂ ਦਾ ਬਹੁਤ।
ਨੌਜਵਾਨਾਂ ਵੱਲੋਂ ਜਿਹੜਾ ਵਿੱਕੀ ਮਿੱਡੂ ਖੇੜਾ ਦੇ ਜਨਮ ਦਿਨ ਨੂੰ ਸਮਰਪਿਤ ਜਿਹੜੇ ਬੂਟੇ ਵੰਡਣ ਦੀ ਉਹਨਾਂ ਨੇ ਗੱਲ ਦੱਸੀ ਆ ਵੀ ਪਿਛਲੀ ਵਾਰ ਉਹਨਾਂ ਨੇ ਵੀ ਬੂਟੇ ਵੰਡੇ ਸੀ, ਇਸ ਵਾਰ ਵੀ 5000 ਦੇ ਕਰੀਬ ਕਰੀਬ ਉਹਨਾਂ ਨੇ ਦੱਸਿਆ ਵੀ ਜਿਹੜੇ ਬੂਟੇ ਆ ਇੱਥੇ ਵੰਡੇ ਜਾਣੇ ਹੈਗੇ ਆ। ਤੇ ਚੰਗਾ ਸੁਨੇਹਾ ਕਹਿੰਦੇ ਸਾਡੇ ਪੰਜਾਬ ਦੇ ਵਿੱਚ ਜਿਹੜੀ ਹਰਿਆਵਲੀ ਲਿਆਉਣ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਹ ਗੱਲਬਾਤ ਤੁਹਾਨੂੰ ਸੁਣਾ ਦਿੱਤੀ ਆ, ਨੌਜਵਾਨਾਂ ਨੂੰ ਦੱਸ ਦਿੱਤਾ ਗਿਆ ਵੀ ਤੁਸੀਂ ਤਸਵੀਰਾਂ ਵੀ ਵਿੱਚ ਵੇਖ ਰਹੇ ਹੋ ਜਿੱਥੇ ਟਰਾਲੀਆਂ ਭਰ ਕੇ ਜਿਹੜੇ ਬੂਟੇ ਇੱਥੇ ਲਿਆਂਦੇ ਗਏ ਆ ਤੇ ਜਿਹੜੇ ਬੂਟੇ ਲਗਾਤਾਰ ਜਿਹੜੇ ਫ੍ਰੀ ਆ ਵੰਡੇ ਜਾ ਰਹੇ ਹੈਗੇ ਆ। ਕੀ ਨਾਮ ਤੁਹਾਡੇ?
ਰੁਪਿੰਦਰ ਸਿੰਘ ਜੀ। ਇਹ ਬੂਟੇ ਲਾ ਕੇ ਜੀ, ਬੂਟਿਆਂ ਦਾ ਧਿਆਨ ਵੀ ਰੱਖਿਆ ਜਾਂਦਾ, ਪਾਣੀ ਵੀ ਪਾਇਆ ਜਾਂਦਾ ਵਾ। ਇਹ ਨਹੀਂ ਗੱਲ ਕਿ ਕੇਰਾਂ ਬੂਟੇ ਲਾ ਤੇ ਆ ਜੀ, ਫੜਾ ਤੇ ਆ, ਚਾਹੇ ਕੁਝ ਵੀ ਆ। ਸਾਂਝੀ ਜਗ੍ਹਾ ਜਿਹੜੀ ਸਰਕਾਰੀ ਜਗ੍ਹਾ ਵਾ, ਉੱਤੇ ਬੂਟੇ ਲਾ ਕੇ ਉਹਦਾ ਧਿਆਨ ਰੱਖਿਆ ਜਾਂਦਾ ਵਾ, ਉਹਨੂੰ ਪਾਣੀ ਵੀ ਪਾਇਆ ਜਾਂਦਾ ਵਾ ਜਦੋਂ ਵੀ ਲੋੜ ਪੈਂਦੀ ਆ ਨਾ। ਜੇ ਬਾਰਿਸ਼ ਹੁੰਦੀ ਆ ਤਾਂ ਉਹਦੇ ਨਾਲ ਸਹੀ ਆ, ਤੇ ਨਹੀਂ ਪਾਣੀ ਪਾਇਆ ਜਾਂਦਾ ਗਰਮੀ ਤਰ। ਬੂਟਿਆਂ ਦਾ ਧਿਆਨ ਰੱਖਿਆ ਜਾਂਦਾ, ਇਹ ਨਹੀਂ ਗੱਲ ਇਕੱਲੇ ਲਾਈ ਜਾਂਦੇ ਆ ਜੀ।
ਬਿਲਕੁਲ, ਇਹਨਾਂ ਨੇ ਬੜੀ ਸੋਹਣੀ ਗੱਲ ਕੀਤੀ ਆ, ਜੇਕਰ ਬੂਟੇ ਲਾਉਣੇ ਆ ਤਾਂ ਉਹਨਾਂ ਦਾ ਧਿਆਨ ਵੀ ਰੱਖਿਆ ਜਾਵੇਗਾ, ਨਾਲੇ ਧਿਆਨ ਵੀ ਰੱਖਦੇ ਨੌਜਵਾਨਾਂ ਵੱਲੋਂ।
ਜਿਹੜੇ ਪਿਛਲੇ ਸਾਲ ਅਸੀਂ ਬੂਟੇ ਲਾਏ ਸੀਗੇ, ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਸੋਹਣੇ ਚੱਲ ਪਏ ਆ। ਮੈਂ ਆਪਦੇ ਖੇਤ ਲਾਏ ਹੋਏ ਸੀਗੇ ਜਾਂ ਬਾਘੇ ਪੁਰਾਣੇ ਦੇ ਮੰਡੀ ਦੇ ਵਿੱਚ ਲਾਏ ਸੀ, ਅਤੇ ਆਪਣਾ ਜਿਹੜਾ ਰਾਜਿਆਂ ਇੱਥੇ ਬਾਈਪਾਸ ਜਾਂਦਾ ਕੋਟਕਪੂਰੇ ਰੋਡ ਤੋਂ ਚੰਨੂ ਵਾਲਾ, ਤੇ ਉੱਥੇ ਬੂਟੇ ਲਾਏ ਸੀਗੇ ਜਿਹੜੇ ਕਿ ਬਹੁਤ ਵਧੀਆ ਖੜੇ ਆ, ਤੁਸੀਂ ਜਾ ਕੇ ਵੇਖ ਸਕਦੇ ਹੋ। ਅਸੀਂ ਕਹਿੰਦੇ ਬੂਟੇ ਭਲਾ ਘੱਟ ਲੱਗ ਜਾਣ, ਪਰ ਜਿਹੜਾ ਵੀ ਬੂਟਾ ਲੱਗ ਗਿਆ ਉਹਦੀ ਸਾਂਭ ਸੰਭਾਲ ਜ਼ਰੂਰ ਹੋਵੇ।
ਬਿਲਕੁਲ, ਸਾਂਭ ਸੰਭਾਲ ਹੋਣੀ ਬਹੁਤ ਜ਼ਰੂਰੀ ਆ। ਤੁਸੀਂ ਬੂਟੇ ਦੇਖ ਸਕਦੇ ਹੋ ਵੰਡੇ ਜਾ ਰਹੇ ਆ, ਗਿਆਨੀ ਉਹਨਾਂ ਨੂੰ ਦਿੱਤੇ ਜਾ ਰਹੇ ਆ, ਹੋਰ ਵੀ ਲੋਕਾਂ ਨੂੰ ਜਿਹੜੇ ਸੜਕ ਤੇ ਆਉਂਦੇ ਜਾਂਦੇ ਲੋਕ ਆ ਉਹਨਾਂ ਨੂੰ ਬੂਟੇ ਜਿਹੜੇ ਇਸ ਟਾਈਮ ਦਿੱਤੇ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ ਜਿਹਨੂੰ ਜਿਹਨੂੰ ਜਿਹੜਾ ਵੀ ਬੰਦਾ ਮਿਲਦਾ ਉਹਨਾਂ ਨੂੰ ਬਿਲਕੁਲ ਵਿਸ਼ੇਸ਼ ਤੌਰ ਤੇ ਜਿਹੜੇ ਬੂਟੇ ਇਸ ਟਾਈਮ ਜਿਹੜੇ ਦਿੱਤੇ ਜਾ ਰਹੇ ਹੈਗੇ ਆ। ਵਧੀਆ ਗੱਲ ਕਹਿ ਸਕਦੇ ਆ ਜਿਹੜੀ ਗ੍ਰੀਨਰੀ ਲਿਆਉਣ ਵਾਸਤੇ, ਹਰਿਆਵਲੀ ਲਿਆਉਣ ਵਾਸਤੇ ਜਿਹੜਾ ਸਾਡੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਮੁਹਿੰਮਾਂ ਜਿਹੜੀਆਂ ਚੱਲਣੀਆਂ ਚਾਹੀਦੀਆਂ ਹੈਗੀਆਂ। ਵੱਡੀ ਗਿਣਤੀ ਵਿੱਚ ਨੌਜਵਾਨਾਂ ਵੱਲੋਂ ਇਹ ਬੂਟੇ ਜਿਹੜੇ ਵੰਡੇ ਜਾ ਰਹੇ ਆ। ਉਮੀਦ ਕਰਦੇ ਸਾਡੀ ਤੁਸੀਂ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਕਰੋਗੇ। ਮੇਰੇ ਸਾਥੀ ਕੈਮਰਾਮੈਨ ਰਾਜ ਬਰਾੜ, ਰੋਚਨ ਸਿੰਘ ਬਰਾੜ, ਬਾਘਾ ਪੁਰਾਣਾ।